ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮ ਸਨਮਾਨਯੋਗ ਸਾਹਿਬਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਵਡਭਾਗੀ ਜਨੋ, ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ ਜੀ, ਜੋ ਸਭ ਸੰਗਤਾਂ ਬ੍ਰਹਮ ਬਾਣੀ ਜਿਹੜੀ ਇੱਥੇ ਅਤੇ ਉੱਥੇ ਸਹਾਇਕ ਹੁੰਦੀ ਹੈ ਜੀਵ ਦੇ ਜੀਵਾਤਮਾ ਦੀ, ਬ੍ਰਹਮ ਬਾਣੀ ਦੇ ਵਿੱਚੋਂ ਦੂਜੀ ਜਿਹੜੀ ਬਾਣੀ ਹੈ ਨਿਤਨੇਮ ਦੀ ਜਾਪ ਸਾਹਿਬ। ਗੁਰੂ ਪਿਆਰਿਓ, ਹੁਕਮਨਾਮਾ ਅੰਮ੍ਰਿਤ ਵੇਲੇ ਆਇਆ ਹੈ, ਹੁਕਮ ਚੇਂਜ ਨਹੀਂ ਕਰ ਸਕਦੇ ਸੰਗਤ ਜੀ। ਜਿਹੜਾ ਹੁਕਮ ਆਇਆ ਲਾਵਾਂ ਆਵੇ, ਲਾਵਾਂ ਹੀ ਸਾਨੂੰ ਪੜ੍ਹਨੀਆਂ ਪੈਣਗੀਆਂ, ਕਿਉਂਕਿ ਰੱਬੀ ਫਰਮਾਨ ਹੈ। ਹੁਕਮ ਆਇਆ, ਹੁਕਮ ਦੇ ਵਿੱਚ ਵੀ ਜਿਹੜੀ ਪਹਿਲੀ ਅਵਸਥਾ ਸਟੇਜ ਦੱਸੀ ਹੈ ਉਹ ਜਪ ਕਰਨ ਦੀ ਹੈ। ਦੇਖੋ ਕਿੱਡੀ ਵੱਡੀ ਗੱਲ ਹੈ, ਗੁਰੂ ਸਾਹਿਬ ਪ੍ਰਤੱਖ ਨੇ ਤੇ ਹਾਜ਼ਰ ਨੇ ਸਾਡੇ ਵਿੱਚ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਹੈ ਰੱਤੀ ਭਰ ਵੀ। ਪਹਿਲੀ ਅਵਸਥਾ ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਹਰ ਨਾਮ ਧਿਆਵੋ, ਪਰਮੇਸ਼ਰ ਦਾ ਨਾਮ ਜਪੋ। ਪਹਿਲੀ ਬਾਣੀ ਵੀ ਜਪ ਸਾਹਿਬ ਹੈ, ਪਹਿਲੀ ਬਾਣੀ ਦਾ ਨਾਮ ਵੀ ਜਪ ਹੈ, ਜਿਹਨੂੰ ਅਸੀਂ ਸਤਿਕਾਰ ਦੇ ਨਾਲ ਜਪ ਜੀ ਸਾਹਿਬ ਕਹਿੰਦੇ ਆ।
ਪੁਰਾਤਨ ਜਿਹੜੇ ਸਰੂਪ ਨੇ, ਬਾਣੀ ਦਾ ਸਿਰਲੇਖ ਆਉਂਦਾ ਜਪ ਨੀਸਾਨ। ਜਪ ਨੀਸਾਨ ਬਾਣੀ ਦਾ ਨਾਮ ਹੈ। ਅਸੀਂ ਜਪ ਜੀ ਸਾਹਿਬ ਉਚਾਰਨ ਕਰਦੇ ਹਾਂ। ਦੂਜੀ ਜਿਹੜੀ ਬਾਣੀ ਹੈ, ਜਾਪ ਸਾਹਿਬ ਜੀ ਦੀ ਸੰਥਿਆ ਚੱਲ ਰਹੀ ਹੈ। ਜਾਪ ਸਾਹਿਬ ਦੇ ਵਿੱਚ ਪਰਮੇਸ਼ਰ ਦੀ ਕਿੱਦਾਂ ਲਗਾਤਾਰੀ ਗੁਰੂ ਪਿਆਰੋ ਦੇਖੋ ਕਿੱਦਾਂ ਰਹੱਸਮਈ ਤਰੀਕੇ ਨਾਲ ਉਸਤਤ ਕੀਤੀ ਹੈ। ਜਿਹੜਾ ਜਪ ਕਰੂਗਾ ਉਹਦੇ ਅੰਦਰ ਜਾਪ ਚੱਲੂਗਾ, ਇਹ ਅੰਦਰ ਦੀ ਗੱਲ ਹੈ। ਜਨ ਨਾਨਕ ਦੂਜੀ ਲਾਵ ਚਲਾਈ ਅਨਹਦ ਸ਼ਬਦ ਵਜਾਏ, ਉਹਦੇ ਅੰਦਰ ਅਨਹਦ ਅਨਾਹਦ ਸ਼ਬਦ ਪ੍ਰਗਟ ਹੋ ਜਾਣਗੇ ਜਿਹੜੇ ਜਪ ਕਰਦੇ ਨੇ। ਜਾਪ ਹੈ ਅਨਾਹਦ ਸ਼ਬਦ, ਜਿਹੜੇ ਇੱਕ ਵਾਰ ਚੱਲਣੇ ਸ਼ੁਰੂ ਹੋ ਜਾਣ ਮੁੜ ਕੇ ਰੁਕਦੇ ਨਹੀਂ, ਬੰਦ ਨਹੀਂ ਹੁੰਦੇ। ਤੀਜੀ ਜਿਹੜੀ ਬਾਣੀ ਹੈ ਵੈਰਾਗ ਦੀ ਬਾਣੀ ਹੈ। ਜਿੱਦਾਂ ਜਿੱਦਾਂ ਚੱਲੀ ਜਾਵਾਂਗੇ ਤੀਜੀ ਲਾਵ ਵੀ ਵੈਰਾਗ ਦੀ ਹੈ। ਤੀਜੀ ਲਾਵ ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਵੈਰਾਗ ਜੀਓ ਤੁਐ ਪ੍ਰਸਾਦ ਸਵਈਏ। ਵੈਰਾਗ ਦੀ ਬਾਣੀ ਹੈ ਕਿ ਸਿਰਫ ਇੱਕ ਨਾਮ ਤੋਂ ਬਿਨਾਂ ਸੰਸਾਰ ਤੇ ਕੁਝ ਵੀ ਸਹਾਈ ਨਹੀਂ। ਚੰਗੇ ਕਰਮਾਂ ਤੋਂ ਸਿਵਾ, ਨਾਮ ਤੋਂ ਸਿਵਾ, ਪ੍ਰੇਮੀ ਪ੍ਰੇਮਾ ਭਗਤੀ ਤੋਂ ਸਿਵਾ ਕੁਝ ਵੀ ਸਹਾਈ ਨਹੀਂ। ਇਹ ਵੈਰਾਗ ਦੀ ਬਾਣੀ ਹੈ, ਇਹ ਨਿਚੋੜ ਹੈ, ਤਤ ਨਿਚੋੜ ਹੈ ਤੀਜੀ ਬਾਣੀ ਦਾ। ਤੀਜੀ ਬਾਣੀ ਅਤੇ ਚੌਥੀ, ਜਦੋਂ ਅੰਦਰੋਂ ਵੈਰਾਗ ਉਪਜਦਾ ਹੈ ਅਰਦਾਸ ਨਿਕਲਦੀ ਹੈ। ਅਰਦਾਸ ਪਰਮੇਸ਼ਰ ਦੇ ਮਿਲਾਪ ਦੀ ਅਰਦਾਸ ਹੈ। ਤੇ ਬੰਦਾ ਫਿਰ ਵੈਰਾਗ ਦੇ ਵਿੱਚ ਸੂਖਮ ਅਰਦਾਸ ਕਰਦਾ ਹੈ ਪਰਮੇਸ਼ਰ ਦੇ ਚਰਨਾਂ 'ਚ, ਤੁਐ ਪ੍ਰਸਾਦ ਸਵਈਏ ਅਤੇ ਕਬਿਓ ਬਾਚ ਬੇਨਤੀ ਚੌਪਈ ਸਾਹਿਬ। ਇਹ ਬੇਨਤੀ ਹੈ, ਚੌਪਈ ਸਾਹਿਬ ਸਾਡੀ ਅਰਦਾਸ ਹੈ ਗੁਰੂ ਪਿਆਰਿਓ, ਚੌਪਈ ਸਾਹਿਬ ਸਾਡੀ ਅਰਦਾਸ ਹੈ। ਫਿਰ ਆਖਰੀ ਅਵਸਥਾ ਕੀ ਹੈ? ਜਨ ਨਾਨਕ ਬੋਲੇ ਚੌਥੀ ਲਾਵੈ ਹਰ ਪਾਇਆ ਪ੍ਰਭ ਅਵਿਨਾਸੀ। ਸਾਡੀ ਜਿਹੜੀ ਪੰਜਵੀਂ ਬਾਣੀ ਹੈ, ਜਿਹੜੀ ਚੌਥੀ ਅਵਸਥਾ ਹੈ ਅੰਦਰਲੀ, ਉਹ ਹੈ ਆਨੰਦ ਸਾਹਿਬ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਬਾਣੀ ਚੋਂ ਦੇਖੋ ਗੁਰੂ ਪਿਆਰੋ ਕਿੱਡੀ ਗਹਿਰਾਈ ਵਾਲੀ ਗੱਲ ਹੈ ਜਿਹੜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਪਾਈ ਹੈ, ਸਾਡੀ ਝੋਲੀ ਵਿੱਚ ਪਾਈ ਹੈ। ਦੇਖੋ ਆਓ ਗੁਰੂ ਪਿਆਰਿਓ, ਸਭ ਸੰਗਤਾਂ ਨੇ ਜਾਪ ਸਾਹਿਬ ਦੀ ਬਾਣੀ, ਜਾਪ ਸਾਹਿਬ ਦੀ ਬਾਣੀ ਦੇ ਵਿੱਚੋਂ ਜਿਹੜੇ ਇਕਾਹਠ ਪੌੜੀਆਂ ਦੀ ਸੰਥਿਆ ਪ੍ਰਾਪਤ ਕੀਤੀ ਹੈ, ਇਕਾਹਠ ਪੌੜੀਆਂ ਦੀ। ਹੁਣ ਅੱਗੇ ਪੌੜੀ ਆਰੰਭ ਹੈ ਜੀ। ਤੇਰਾ ਜੋਰ ਚਾਚਰੀ ਛੰਦ ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ ਪ੍ਰਭੂ ਹੈ ਅਜੂ ਹੈ ਆਦੇਸ਼ ਹੈ ਅਭੇਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰਾ ਜੋਰ ਚਾਚਰੀ ਛੰਦ। ਤੇਰਾ ਜੋਰ ਭਾਵ ਪਰਮੇਸ਼ਰ ਨੂੰ ਦੱਸਿਆ ਹੈ ਕਿ ਆਪ ਜੀ ਦੇ ਬਲ ਦੇ ਕਰਕੇ ਹੀ ਇਹ ਜਿਹੜਾ ਛੰਦ ਹੈ ਉਚਾਰਨ ਹੋਣ ਲੱਗਾ ਹੈ। ਤੇਰੇ ਬਲ ਕਰਕੇ, ਤੇਰੇ ਜ਼ੋਰ ਕਰਕੇ। ਜਲੇ ਹੈ, ਜਲੇ ਹੈ, ਬਿੰਦੀ ਲਾ ਕੇ ਨੱਕ ਤੇ ਤੇ ਮੁਖ ਦੇ ਵਿੱਚੋਂ ਆਵਾਜ਼ ਆਣੀ ਚਾਹੀਦੀ ਹੈ। ਜਲੇ ਹੈ, ਥਲੇ ਹੈ, ਅਭੀਤ ਹੈ, ਅਭੇ ਹੈ, ਪ੍ਰਭੂ ਹੈ, ਅਜੂ ਹੈ। ਇਸ ਤਰੀਕੇ ਨਾਲ ਪ੍ਰਭੂ ਹੈ, ਅਜੂ ਹੈ, ਆਦੇਸ਼ ਹੈ, ਅਭੇਸ਼ ਹੈ, ਭੁਜੰਗ ਪਰਿਆਤ ਛੰਦ। ਅਗਾਦੇ ਅਬਾਦੇ ਅਨੰਦੀ ਸਰੂਪੇ ਨਮੋ ਸਰਬਮਾਨੇ ਸਮਸਤੀ ਨਿਧਾਨੇ। ਅਗਾਦੇ ਐੜਾ ਅਗੇਤਰ ਲਾ ਕੇ ਅਗਾਦੇ ਅਬਾਦੇ ਅਨੰਦੀ ਸਰੂਪੇ ਨਮੋ ਸਰਬ ਮਾਨੇ ਨੰਨੇ ਨਾਲ ਸਮਸਤੀ ਨਿਧਾਨੇ। ਸਮਸਤੀ ਸੱਸਾ ਮੰਮੇ ਦੇ ਉੱਤੇ ਅੱਧਕ ਸਮਸਤੀ ਨਿਧਾਨੇ ਧੱਦੇ ਨਾਲ ਨਿਧਾਨੇ। ਨਮਸਤਵੰ ਨਿਰਨਾਥੇ ਨਮਸਤਵੰ, ਇਹਨਾਂ ਸ਼ਬਦਾਂ ਦਾ ਧਿਆਨ ਰੱਖਣਾ ਹੈ ਜੀ। ਨਮਸ ਨਮਸ ਕਹਿ ਕੇ ਤੁਵੰਗ ਕਹਿਣਾ ਮਗਰ, ਨਮਸ ਤੁਵੰਗ, ਜਿੱਦਾਂ ਅਸੀਂ ਬੋਲਿਆ ਸਮਸਤੀ, ਇਸੇ ਤਰੀਕੇ ਨਾਲ ਉੱਪਰ ਅੱਧਕ ਲਾ ਕੇ ਨਮਸ ਤੁਵੰਗ, ਤੱਤੇ ਨੂੰ ਔਂਕੜ ਐੜੇ ਟਿੱਪੀ ਲਾ ਕੇ ਅਸੀਂ ਇਹ ਪਾਠ ਸ਼ੁੱਧ ਉਚਾਰਨ ਕਰਨਾ ਹੈ ਸੰਗਤ ਜੀ। ਨਮਸ ਤੁਵੰਗ ਨਿਰਨਾਥੇ, ਨਮਸ ਤੁਵੰਗ ਨਿਰਨਾਥੇ, ਤੁਵੰਗ ਇਕੱਠਾ ਪਾਠ ਜਲਦੀ ਨਾਲ ਬੋਲ ਦੇਣਾ ਫਿਰ ਅਸੀਂ। ਨਮਸਤਵੰ ਨਿਰਨਾਥੇ, ਜਿਹੜਾ ਪੈਰ ਦੇ ਵਿੱਚ ਰਾਰਾ ਹੈ ਉਹ ਰਾਰੇ ਨੂੰ ਸਿਹਾਰੀ ਲਾ ਕੇ ਪਾਠ ਕਰਨਾ ਹੈ ਨਿਰਨਾਥੇ, ਇਸ ਤਰੀਕੇ ਨਾਲ। ਨਮਸਤਵੰ ਪਰਮਾਥੇ, ਨਮਸਤਵੰ ਪਰਮਾਥੇ, ਪੈਰ ਦੇ ਵਾਵਿਆਂ ਦਾ ਧਿਆਨ ਰੱਖਣਾ ਹੈ, ਜਿੰਨੇ ਜਿੱਥੇ ਤੱਕ ਵਾਵਾ ਹੈ ਉੱਥੇ ਤੱਕ ਅਸੀਂ ਨਮਸਤਵੰਗ ਹੀ ਪੜ੍ਹਨਾ ਹੈ। ਨਮਸਤਵੰ ਪਰਮਾਥੇ। ਕਈ ਜਿਹੜੇ ਛਪਾਈਆਂ ਦੇ ਵਿੱਚ ਗੁਰੂ ਪਿਆਰਿਓ ਗਲਤੀ ਕਰ ਦਿੱਤੀ ਉਹਨਾਂ ਨੇ, ਪੈਰ ਦੇ ਵਾਵੇ ਜੇ ਹੁਣ ਛਾਪਦੇ ਨਹੀਂ ਹੈਗੇ, ਉਹ ਮਿਸਟੇਕ ਹੈ ਗੁਰੂ ਪਿਆਰਿਓ। ਗੁਰੂ ਸਾਹਿਬ ਨੇ ਪੈਰ 'ਚ ਲਾਏ ਹੋਏ ਬਾਵੇ ਪੁਰਾਤਨ ਜਿੰਨੇ ਵੀ ਗੁਰੂ ਪਿਆਰਿਓ ਜਿਹੜੇ ਪੋਥੀ ਸਾਹਿਬ ਵਗੈਰਾ ਗੁਟਕੇ ਸਾਹਿਬ ਨੇ, ਉਹਨਾਂ ਦੇ ਵਿੱਚ ਪੈਰ ਦੇ ਵਿੱਚ ਵਾਵੇ ਲੱਗੇ ਹੋਏ ਨੇ, ਤੇ ਇਹਨਾਂ ਦਾ ਵੀ ਅਸੀਂ ਧਿਆਨ ਰੱਖਣਾ ਹੈ ਜੀ। ਉੱਥੋਂ ਹੀ ਸਾਨੂੰ ਪਾਠ ਗੁਟਕੇ ਸਾਹਿਬ ਤੋਂ ਕਰਨਾ ਚਾਹੀਦਾ ਹੈ ਕਿ ਇੱਕ ਵਾਰ ਸਾਰੇ ਅੱਖਰ ਦੇਖ ਲੈਣੇ ਚਾਹੀਦੇ ਕਿ ਹੈਗੇ ਹੈ ਸਾਰੇ ਅੱਖਰ, ਤਾਂ ਕਰਕੇ ਅਸੀਂ ਵੱਧ ਲਾਹਾ ਤੇ ਗੁਰੂ ਦੀ ਕਿਰਪਾ ਪ੍ਰਾਪਤ ਕਰ ਸਕੀਏ। ਨਮਸਤਵੰ ਪਰਮਾਥੇ, ਨਮਸਤਵੰ ਪਰਮਾਥੇ, ਨਮਸਤਵੰ ਅਗੰਜੇ, ਨਮਸਤਵੰ ਅਭੰਜੇ, ਨਮਸਤਵੰ ਅਕਾਲੇ। ਅਕਾਲੇ ਜਲਦੀ ਨਾਲ ਅਕਾਲੇ, ਇਹਨੂੰ ਕੋਸ਼ਿਸ਼ ਕਰਨੀ ਹੈ ਕਿ ਐੜੇ ਨੂੰ ਕੰਨਾ ਨਾ ਲੱਗੇ। ਨਮਸਤਵੰ ਅਪਾਲੇ, ਨਮੋ ਸਰਬ ਦੇਸੇ, ਨਮੋ ਸਰਬ ਭੇਸੇ, ਨਮੋ ਰਾਜ ਰਾਜੇ, ਨਮੋ ਸਾਜ ਸਾਜੇ, ਨਮੋ ਸਾਹ ਸਾਹੇ, ਨਮੋ ਮਾਹ ਮਾਹੇ, ਨਮੋ ਗੀਤ ਗੀਤੇ, ਨਮੋ ਪ੍ਰੀਤ ਪ੍ਰੀਤੇ। ਰਾਰੇ ਨੂੰ ਬਿਹਾਰੀ ਲੱਗਣੀ ਹੈ ਜਿਹੜੀ ਪੈਰ ਦੇ ਵਿੱਚ ਹੈ। ਪ੍ਰੀਤ, ਰਾਰੇ ਨੂੰ ਪੱਪਾ, ਰਾਰੇ ਨੂੰ ਬਿਹਾਰੀ, ਪ੍ਰੀਤ ਪ੍ਰੀਤੇ। ਹੋਰ ਕਿਸੇ ਢੰਗ ਨਾਲ ਪਾਠ ਨਹੀਂ ਕਰਨਾ ਇਹ, ਜਲਦੀ ਨਾਲ ਪਾਠ ਫੇਰ ਕਰਨਾ ਅਸੀਂ ਇੱਦਾਂ ਬੋਲ ਕੇ ਸਮਝਣ ਵਾਸਤੇ ਦੱਸਿਆ। ਪੱਪਾ, ਰਾਰੇ ਨੂੰ ਬਿਹਾਰੀ ਤੇ ਤੱਤਾ, ਫਿਰ ਇਹ ਆਪਾਂ ਜਲਦੀ ਦੇ ਨਾਲ ਪਾਠ ਕਰਨਾ ਹੈ, ਪ੍ਰੀਤ ਪ੍ਰੀਤੇ ਇਸ ਤਰੀਕੇ ਨਾਲ। ਨਮੋ ਰੋਖ ਰੋਖੇ, ਨਮੋ ਸੋਖ ਸੋਖੇ, ਨਮੋ ਸਰਬ ਰੋਗੇ, ਨਮੋ ਸਰਬ ਭੋਗੇ, ਨਮੋ ਸਰਬ ਜੀਤੰ, ਨਮੋ ਸਰਬ ਭੀਤੰ। ਇਸ ਤਰੀਕੇ ਨਾਲ ਨੱਕ ਚੋਂ ਆਵਾਜ਼ ਆਣੀ ਚਾਹੀਦੀ ਹੈ, ਜਿੱਦਾਂ ਅਸੀਂ ਸੈਭੰ ਪੜ੍ਹਦੇ ਹਾਂ ਨਾ, ਉਸੇ ਤਰੀਕੇ ਨਾਲ ਤੱਤੇ ਟਿੱਪੀ ਤੰਗ, ਤੱਤੇ ਟਿੱਪੀ ਤੰਗ, ਨਮੋ ਸਰਬ ਜੀਤੰ। ਗ ਨਹੀਂ ਲੱਗਣਾ ਚਾਹੀਦਾ ਸੰਗਤ ਜੀ, ਗੱਗੇ ਦੀ ਆਵਾਜ਼ ਨਾ ਆਵੇ, ਨੱਕ ਦੇ ਵਿੱਚੋਂ ਧੁਨੀ ਆਣੀ ਚਾਹੀਦੀ ਹੈ, ਮੁਖ ਅਤੇ ਨੱਕ ਦੇ ਵਿੱਚੋਂ ਇਕੱਠੀ ਆਵਾਜ਼ ਆਵੇ। ਨਮੋ ਸਰਬ ਜੀਤੰ, ਨਮੋ ਸਰਬ ਭੀਤੰ, ਇਸ ਤਰੀਕੇ ਨਾਲ। ਨਮੋ ਸਰਬ ਗਿਆਨੰ। ਹੁਣ ਅੱਧਾ ਯਈਆ ਲੱਗਾ ਹੈ, ਇਹਨਾਂ ਸ਼ਬਦਾਂ ਦਾ ਖਾਸ ਧਿਆਨ ਰੱਖਣਾ ਹੈ। ਅੱਧਾ ਯਈਆ ਲੱਗਾ ਹੈ, ਅੱਧੇ ਯਈਏ ਨੇ ਕੀ ਚੀਜ਼ ਚੇਂਜ ਹੋਣਾ ਹੈ? ਗੱਗੇ ਨੂੰ ਸਿਹਾਰੀ ਲੱਗ ਜਾਣੀ ਹੈ ਤੇ ਐੜਾ ਬਣ ਜਾਣਾ ਹੈ। ਜਿਹੜਾ ਅੱਧਾ ਯਈਆ ਲੱਗਾ ਹੋਇਆ ਸੰਗਤ ਜੀ, ਗੱਗੇ ਨੂੰ ਸਿਹਾਰੀ ਲੱਗ ਕੇ ਐੜੇ ਦੇ ਵਿੱਚ ਤਬਦੀਲ ਹੋਣਾ, ਇਹ ਨਿਯਮ ਹੈ ਇਸ ਯਈਏ ਦਾ। ਨਮੋ ਸਰਬ ਗਿਆਨੰ, ਨਮੋ ਪਰਮਤਾਨੰ, ਨਮੋ ਸਰਬ ਮੰਤਰੰ। ਮੰਤਰੰ ਜਲਦੀ ਨਾਲ। ਜਿਹੜਾ ਅਸੀਂ ਰਾਰਾ ਹੈ ਪੈਰ ਦੇ ਵਿੱਚ, ਉਹਨੂੰ ਟਿੱਪੀ ਲਾ ਕੇ ਬੋਲਣਾ, ਮੰਤਰੰ ਮੰਤਰੰ, ਰਾਰੇ ਤੇ ਟਿੱਪੀ ਲੱਗ ਜਾਣੀ। ਨਮੋ ਸਰਬ ਜੰਤਰੰ, ਇਸ ਤਰੀਕੇ ਨਾਲ। ਨਮੋ ਸਰਬ ਦ੍ਰਿਸ਼ੰ, ਦੱਦਾ ਰਾਰੇ ਨੂੰ ਸਿਹਾਰੀ, ਉੱਪਰ ਅੱਧਕ ਤੇ ਸੱਸੇ ਟਿੱਪੀ, ਦ੍ਰਿਸ਼ੰ।
ਦਿਰ ਸੰਗ ਨਹੀਂ ਬੋਲਣਾ, ਦਿਰ ਸੰਗ ਨਹੀਂ, ਪਾਠ ਸ਼ੁੱਧ ਅਸ਼ੁੱਧ ਹੋ ਜਾਊਗਾ। ਦ੍ਰਿਸੰਗ ਪਾਠ ਕਰਨਾ ਹੈ, ਦ੍ਰਿਸੰਗ, ਰਾਰੇ ਨੂੰ ਸਿਹਾਰੀ ਲਾ ਕੇ। ਨਮੋ ਸਰਬ ਕ੍ਰਿਸੰ ਕ੍ਰਿਸੰ, ਇਸੇ ਤਰੀਕੇ ਨਾਲ। ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ, ਨਮੋ ਜੀਵ ਜੀਵੰ, ਨਮੋ ਬੀਜ ਬੀਜੇ, ਅਖੀਜੇ ਅਭੀਜੇ, ਸਮਸਤੰ ਪ੍ਰਸੀਜੇ। ਇਸੇ ਤਰੀਕੇ ਨਾਲ ਸਮਸਤੰ ਪ੍ਰਸੀਜੇ। ਇਹਨੂੰ ਸਮ ਸਤੰਗ ਨਹੀਂ ਬੋਲਣਾ, ਇਕੱਠਾ ਪਾਠ ਬੋਲਣਾ ਹੈ, ਦੋ ਦੋ ਕਰਕੇ ਨਹੀਂ ਬੋਲਣਾ। ਸਮਸਤੰ ਇਸ ਤਰੀਕੇ ਨਾਲ ਪ੍ਰਸੀਜੇ। ਹੁਣ ਜਿਹੜਾ ਪੈਰ 'ਚ ਰਾਰਾ ਹੈ, ਹੁਣ ਇਹਨੂੰ ਪੈਰ ਦੇ ਰਾਰੇ ਨੂੰ ਸਿਹਾਰੀ ਨਹੀਂ ਲੱਗਣੀ, ਸੱਸੇ ਨੂੰ ਸਿਹਾਰੀ ਲੱਗੀ ਹੈ, ਸੱਸੇ ਨੂੰ ਸਿਹਾਰੀ ਬੋਲਣੀ ਹੈ। ਇੱਥੇ ਕਈ ਵੇਲੇ ਅਸੀਂ ਗਲਤੀ ਕਰ ਜਾਂਦੇ ਹਾਂ, ਜਦੋਂ ਅਸੀਂ ਬੋਲਦੇ ਹਾਂ ਪੱਪੇ ਦੇ ਪੈਰ 'ਚ ਰਾਰਾ, ਤੱਤੇ ਨੂੰ ਸਿਹਾਰੀ ਹੁੰਦੀ ਹੈ, ਤੱਤੇ ਨੂੰ ਸਿਹਾਰੀ ਹੁੰਦੀ ਹੈ ਪ੍ਰਤਿਪਾਲੰ। ਅਸੀਂ ਬੋਲ ਦਿੰਦੇ ਹਾਂ ਰਾਰੇ ਨੂੰ ਸਿਹਾਰੀ ਲਾ ਕੇ ਪ੍ਰਤਿਪਾਲੰ, ਹੁੰਦੀ ਤੱਤੇ ਨੂੰ ਸਿਹਾਰੀ ਆ, ਰਾਰੇ ਤੋਂ ਬਾਅਦ ਵਿੱਚ ਹੈ। ਇਸੇ ਤਰੀਕੇ ਦੇ ਨਾਲ ਇੱਥੇ ਪ੍ਰਸੀਜੇ, ਸੱਸੇ ਨੂੰ ਸਿਹਾਰੀ ਬੋਲਣੀ ਹੈ। ਹੁਣ ਰਾਰੇ ਨੂੰ ਨਹੀਂ ਲਾਣੀ, ਕਿਉਂਕਿ ਰਾਰੇ ਨੂੰ ਤਾਂ ਲੱਗਣੀ ਸੀ ਜੇ ਪੱਪੇ ਨੂੰ ਸਿਹਾਰੀ ਹੁੰਦੀ। ਕਿਰਪਾਲੰ ਸਰੂਪੇ, ਕਿਰਪਾਲੰ ਸਰੂਪੇ, ਦੇਖੋ ਹੁਣ ਕੱਕੇ ਨੂੰ ਸਿਹਾਰੀ ਲੱਗੀ ਹੈ ਨਾ, ਹੁਣ ਲੱਗਣੀ ਰਾਰੇ ਨੂੰ। ਕਿਰਪਾਲੰ ਸਰੂਪੇ। ਜੇਕਰ ਹੁਣ ਸਿਹਾਰੀ ਨਾ ਲੱਗੀ ਹੁੰਦੀ, ਮੰਨ ਲਓ ਸਿਹਾਰੀ ਲੱਗੀ ਹੁੰਦੀ, ਰਾਰਾ ਪੂਰਾ ਹੁੰਦਾ ਰਾਰਾ, ਫਿਰ ਹੋਣਾ ਸੀ ਕਿਰਪਾਲੰ, ਫਿਰ ਹੋਣਾ ਸੀ ਕਿਰਪਾਲੰ। ਹੁਣ ਕੀ ਬਣ ਗਿਆ? ਕਿਰਪਾਲੰ, ਕਿਰਪਾਲੰ, ਇਸ ਤਰੀਕੇ ਨਾਲ। ਕਿਰਪਾਲੰ ਸਰੂਪੇ ਕੁਕਰਮੰ ਪ੍ਰਨਾਸੀ, ਕੁਕਰਮੰ ਕੁਕਰਮੰ, ਇਸ ਤਰੀਕੇ ਨਾਲ ਪਾਠ ਕਰਨਾ ਹੈ ਪ੍ਰਨਾਸੀ ਨਾਣੇ ਨਾਲ। ਸਦਾ ਸਰਬਦਾ ਰਿੱਧ ਸਿੱਧੰ ਨਿਵਾਸੀ, ਸਦਾ ਸਰਬਦਾ, ਸਰਬ ਦਾ ਪਾਠ ਇਕੱਠਾ ਹੈ ਪਰ ਪਤਾ ਲੱਗਣਾ ਚਾਹੀਦਾ ਕਿ ਪਾਠ ਹੋਇਆ ਹੈ। ਸਦਾ ਸਰਬ ਦਾ ਇਸ ਤਰੀਕੇ ਨਾਲ। ਰਿੱਧ ਸਿੱਧੰ ਨਿਵਾਸੀ। ਚਰਪਟ ਛੰਦ ਤੁਐ ਪ੍ਰਸਾਦ, ਗੁਰੂ ਸਾਹਿਬ ਚਰਪਟ ਛੰਦ ਉਚਾਰਨ ਕਰ ਰਹੇ ਨੇ। ਤੁਐ ਪ੍ਰਸਾਦ ਭਾਵ ਤੇਰੀ ਕਿਰਪਾ ਦੇ ਨਾਲ, ਪਰਮੇਸ਼ਰ ਨੂੰ ਬੇਨਤੀ ਕਰ ਰਹੇ ਨੇ ਕਿ ਤੇਰੀ ਕਿਰਪਾ ਦੇ ਨਾਲ ਇਹ ਜਿਹੜਾ ਛੰਦ ਹੈ ਇਹ ਉਚਾਰਨ ਹੋਣ ਲੱਗਾ ਹੈ। ਹੁਣ ਧਿਆਨ ਰੱਖਣਾ ਸੰਗਤ ਜੀ, ਅੰਮ੍ਰਿਤ ਕਰਮੇ। ਪਹਿਲਾਂ ਸੰਗਤ ਨੇ ਸ਼ਰਵਣ ਵੀ ਕੀਤਾ, ਜਿਹੜੀ ਸੰਗਤ ਨਵੀਂ ਜੁੜੀ ਹੈ ਜਾਂ ਸਾਨੂੰ ਲਾਈਵ ਵੀ ਦੇਖ ਰਹੇ ਨੇ, ਐੜੇ ਤੇ ਟਿੱਪੀ ਲਾ ਕੇ ਅੰਮ ਅੰਮ ਬੋਲਣਾ ਪਹਿਲਾਂ ਅੰਮ, ਜਿਹੜੀ ਸਿਹਾਰੀ ਆ ਰਾਰੇ ਨੂੰ ਲਾ ਕੇ ਫਿਰ ਬੋਲਣਾ ਰਿਤ, ਅੰਮ੍ਰਿਤ ਅੰਮ੍ਰਿਤ ਅੰਮ੍ਰਿਤ। ਫਿਰ ਜਲਦੀ ਨਾਲ ਪਾਠ ਕਰਨਾ, ਇਹ ਸਮਝਾਉਣ ਵਾਸਤੇ ਦੱਸਿਆ। ਫਿਰ ਬੋਲਣਾ ਅੰਮ੍ਰਿਤ ਅੰਮ੍ਰਿਤ ਕਰਮੇ, ਅੰਮ੍ਰਿਤ ਕਰਮੇ। ਫਿਰ ਇਸੇ ਤਰੀਕੇ ਨਾਲ ਅੰਬ ਅੰਬ ਰਿਤ, ਅੰਮ੍ਰਿਤ ਧਰਮੇ, ਅੰਮ੍ਰਿਤ ਧਰਮੇ, ਅੰਮ੍ਰਿਤ ਧਰਮੇ, ਅੰਮ੍ਰਿਤ ਧਰਮੇ। ਹੁਣ ਪਾਠ ਆਇਆ ਹੈ, ਇਹ ਪਾਠ ਭੇਦ ਹੈ। ਗੁਟਕੇ ਸਾਹਿਬਾਂ 'ਚ ਦੋ ਤਰੀਕੇ ਨਾਲ ਆਉਂਦਾ ਹੈ। ਆਪਾਂ ਦਰਸ਼ਨ ਕਰ ਰਹੇ ਹਾਂ ਅੱਖਲ ਜੋਗੇ। ਕਈਆਂ ਦੇ ਕੋਲ ਗੁਟਕੇ ਸਾਹਿਬ 'ਚ ਹੋਣਾ ਖੱਖੇ ਤੇ ਅੱਧਕ ਲੱਗਾ, ਜਿਨ੍ਹਾਂ ਕੋਲ ਟਕਸਾਲ ਦੇ ਗੁਟਕੇ ਆ ਉਹਨਾਂ ਦੇ ਐੜੇ ਤੇ ਅੱਧਕ ਲੱਗਾ ਹੈ। ਐੜੇ ਤੇ ਐੜੇ ਤੇ ਅੱਧਕ ਲਾ ਕੇ ਪਾਠ ਕਰਨਾ ਅਸੀਂ। ਅੱਖਲ ਜੋਗੇ, ਅੱਖਲ ਜੋਗੇ। ਕਈ ਗੁਟਕੇ ਸਾਹਿਬ 'ਚ ਦੇਖ ਕੇ ਅਖਲ ਜੋਗੇ ਪੜ੍ਹਦੇ ਆ। ਚਲੋ ਜਿੱਦਾਂ ਹੁਣ ਉਹਨਾਂ ਨੂੰ ਮਿਲਿਆ ਹੀ ਖੱਖੇ ਤੇ ਅੱਧਕ ਹੈ ਤੇ ਉਹਨਾਂ ਨੇ ਅੱਖਲ ਹੀ ਪੜ੍ਹਨਾ ਫਿਰ, ਪਰ ਅਸਲ ਵਿੱਚ ਜੋ ਪਾਠ ਆਉਂਦਾ ਹੈ ਅੱਖਲ ਹੈ, ਅੱਖਲ। ਐੜੇ ਤੇ ਅੱਧਕ ਲਾਣਾ ਅੱਖਲ ਜੋਗੇ। ਕਈ ਪਾਠ ਹੁੰਦੇ ਅਖਲ ਜੋਗੇ। ਅਖਲ ਅਤੇ ਅੱਖਲ ਜੋਗੇ ਵਿੱਚ ਫਰਕ ਹੈ। ਅਚਲ ਭੋਗੇ, ਅਚਲ ਰਾਜੇ, ਅਟਲ ਸਾਜੇ, ਅਖਲ ਧਰਮੰ। ਫਿਰ ਇੱਥੇ ਅਖਲ ਧਰਮੰ ਪਾਠ ਹੈ, ਅਖਲ। ਹੁਣ ਆਇਆ ਅਲਖ ਕਰਮੰ, ਅਲਖ ਕਰਮੰ। ਸਰਬੰ ਦਾਤਾ ਸਰਬੰ ਗਿਆਤਾ, ਅੱਧਾ ਯਈਆ ਲੱਗਾ ਹੈ। ਇਹਦਾ ਨਿਯਮ ਕੀ ਹੈ ਜੀ? ਗੱਗੇ ਨੂੰ ਸਿਹਾਰੀ ਅਤੇ ਐੜਾ। ਸਰਬੰ ਗਿਆਤਾ, ਸਰਬੰ ਭਾਨੇ, ਸਰਬੰ ਮਾਨੇ, ਸਰਬੰ ਪ੍ਰਾਣੰ, ਸਰਬੰ ਤਰਾਣੰ, ਸਰਬੰ ਭੁਗਤਾ, ਸਰਬੰ ਜੁਗਤਾ, ਸਰਬੰ ਦੇਵੰ, ਸਰਬੰ ਭੇਵੰ, ਸਰਬੰ ਕਾਲੇ, ਸਰਬੰ ਪਾਲੇ। ਰੂਆਲ ਛੰਦ ਤੁਐ ਪ੍ਰਸਾਦ। ਰੂਆਲ ਬੋਲਣਾ, ਦੁਲੈਂਕੜੇ ਲੱਗੇ ਹੋਏ ਆ। ਰੂਆਲ ਛੰਦ ਤੁਐ ਪ੍ਰਸਾਦ, ਤੁਐ ਪ੍ਰਸਾਦ, ਜਲਦੀ ਨਾਲ ਤੁਐ ਪ੍ਰਸਾਦ। ਆਦ ਰੂਪ ਅਨਾਦ ਮੂਰਤ, ਮੂਰਤ ਉੱਤੇ ਵਿਸ਼ਰਾਮ ਹੈ ਸੰਗਤ ਜੀ। ਅਜੋਨ ਪੁਰਖ ਅਪਾਰ। ਆਦ ਰੂਪ ਅਨਾਦ ਮੂਰਤ, ਅਜੋਨ ਪੁਰਖ ਅਪਾਰ, ਸਰਬ ਮਾਨ ਤ੍ਰਿਮਾਨ ਦੇਵ। ਤੱਤਾ ਰਾਰੇ ਨੂੰ ਸਿਹਾਰੀ, ਮੰਮੇ ਨੂੰ ਕੰਨਾ ਤੇ ਨੰਨਾ, ਨੰਨਾ ਹੈ। ਤ੍ਰਿਮਾਨ, ਤ੍ਰਿਮਾਨ, ਤਿਰਮਾਨ ਨਹੀਂ ਪਾਠ ਕਰਨਾ, ਤ੍ਰਿਮਾਨ। ਸਰਬਮਾਨ ਤ੍ਰਿਮਾਨ ਦੇਵ ਅਭੇਵ ਆਦ ਉਧਾਰ। ਦੱਦੇ ਨਾਲ ਉਧਾਰ ਬੋਲਣਾ, ਉਧਾਰ ਨਹੀਂ ਬੋਲਣਾ, ਦੱਦਾ ਧੱਦਾ ਨਹੀਂ ਲਾਣਾ ਇੱਥੇ, ਉਧਾਰ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ, ਜਤਰ ਤਤਰ ਵਿਰਾਜ ਹੀ, ਵਿਰਾਜ ਹੀ ਤੇ ਵਿਸ਼ਰਾਮ ਲਾ ਕੇ ਇਸ ਪਾਠ ਨੂੰ ਅਵਧੂਤ ਨਹੀਂ ਪੜ੍ਹਨਾ, ਅਵਧੂਤ ਪਾਠ ਅਸ਼ੁੱਧ ਹੋ ਜਾਵੇਗਾ। ਪਾਠ ਪੜ੍ਹਨਾ ਹੈ ਅਵਧੂਤ, ਹਿੰਦੀ ਵਾਲਾ ਧੱਦਾ ਬੋਲਣਾ ਹੈ, ਹਿੰਦੀ ਵਾਲਾ ਧੱਦਾ, ਅਵਧੂਤ। ਜਿੱਦਾਂ ਹਿੰਦੀ 'ਚ ਅਸੀਂ ਧੱਦਾ ਬੋਲਦੇ ਆ ਨਾ, ਤੇ ਹਿੰਦੀ ਦਾ ਸ਼ਬਦ ਆਇਆ ਜਾਪ ਸਾਹਿਬ 'ਚ ਅਵਧੂਤ, ਅਵਧੂਤ, ਅਵਧੂਤ ਪਾਠ ਨਹੀਂ ਕਰਨਾ। ਅਵਧੂਤ ਰੂਪ ਰਸਾਲ। ਨਾਮ ਠਾਮ ਨ ਜਾਤ ਜਾ ਕਰ, ਨਾਮ ਠਾਮ ਨ ਜਾਤ ਜਾ ਕਰ, ਇਸ ਨੂੰ ਫਿਰ ਇਕੱਠਾ ਬੋਲਣਾ ਜਾ ਕਰ, ਜਾ ਕਰ। ਰੂਪ ਰੰਗ ਨਾ ਰੇਖ, ਆਦ ਪੁਰਖ ਉਦਾਰ ਮੂਰਤ, ਦੱਦੇ ਨਾਲ ਉਦਾਰ ਮੂਰਤ, ਅਜੋਨ ਆਦ ਅਸੇਖ, ਦੇਸ ਔਰ ਨਾ ਭੇਸ ਜਾ ਕਰ। ਦੇਸ ਔਰ, ਇਹਨੂੰ ਔਰ ਨਹੀਂ ਬੋਲਣਾ, ਕਨੋੜਾ ਬੋਲਣਾ ਉੱਪਰ। ਔਰ ਦੇਸ ਔਰ ਨਾ ਭੇਸ ਜਾ ਕਰ, ਔਰ ਪਾਠ ਸ਼ੁੱਧ ਹੈ, ਨਾ ਭੇਸ ਜਾ ਕਰ। ਔਰ ਉਦੋਂ ਪੜ੍ਹਨਾ ਸੀ ਜਦੋਂ ਹੋੜਾ ਲੱਗਾ ਹੁੰਦਾ, ਕਨੋੜੇ ਦੇ ਵਿੱਚ ਇਹਨੇ ਬਣ ਜਾਣਾ ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ, ਜਤਰ ਤਤਰ ਦਿਸ਼ਾ ਵਿਸਾ ਹੋਏ ਫੈਲਿਓ ਅਨੁਰਾਗ। ਅਨੁਰਾਗ ਪਾਠ ਕਰਨਾ ਹੈ, ਫੈਲਿਓ ਅਨੁਰਾਗ। ਨਾਮ ਕਾਮ ਬਹੀਨ ਪੇਖਤ, ਤਾਮ ਹੂੰ ਨਹਿ ਜਾਹੇ। ਨਾਮ ਕਾਮ ਬਹੀਨ, ਬੱਬੇ ਨੂੰ ਸਿਹਾਰੀ ਬਹੀਨ, ਬੱਬੇ ਸਿਹਾਰੀ ਬਹੀਨ, ਪੇਖਤ ਤਾਮ ਹੂੰ, ਉੱਪਰ ਟਿੱਪੀ ਵੀ ਹੈ ਤੇ ਦਲੈਂਕੜੀ ਵੀ ਹੈ, ਹੂੰ ਨਹਿ ਜਾਹੇ। ਸਰਬ ਮਾਨ ਸਰਬੱਤਰ ਮਾਨ, ਸਦੈਵ ਮਾਨਤ ਤਾਹੇ। ਏਕ ਮੂਰਤ ਅਨੇਕ ਦਰਸ਼ਨ, ਕੀਨ ਰੂਪ ਅਨੇਕ। ਦਰਸ਼ਨ ਉੱਤੇ ਵਿਸ਼ਰਾਮ ਹੈ ਜੀ। ਖੇਲ ਖੇਲ ਅਖੇਲ ਖੇਲਨ, ਖੇਲਨ ਉੱਤੇ ਵਿਸ਼ਰਾਮ ਹੈ ਜੀ। ਅੰਤ ਕੋ ਫਿਰ ਏਕ, ਦੇਵ ਭੇਵ ਨ ਜਾਣਹੀ, ਜਿਹ ਬੇਦ ਔਰ ਕਤੇਵ। ਰੂਪ ਰੰਗ ਨ ਜਾਤ ਪਾਤ, ਸੋ ਜਾਣਈ ਕਹਿ ਜੇਵ। ਸੱਸੇ ਨੌਕੜ ਸੋ, ਸੱਸੇ ਔਂਕੜ ਸੋ, ਜਾਣਈ ਕਹਿ ਜੇਵ। ਤਾਤ ਮਾਤ ਨ ਜਾਤ ਜਾ ਕਰ, ਜਨਮ ਮਰਨ ਬਹੀਨ, ਬੱਬੇ ਨੂੰ ਸਿਹਾਰੀ ਬਹੀਨ। ਚੱਕਰ ਬੱਕਰ ਫਿਰੈ ਚਤਰ ਚੱਕ, ਚਤਰ ਚੱਕ ਕਹਿ ਕੇ ਵਿਸ਼ਰਾਮ ਹੈ ਜੀ। ਮਾਨ ਹੀ ਪੁਰਤੀਨ, ਲੋਕ ਚੌਦਹ ਕੇ ਬਿਖੈ। ਇਸ ਪਾਠ ਨੂੰ ਪੋਲਾ ਬੋਲਣਾ, ਪੋਲਾ ਪਾਠ ਬੋਲਣਾ। ਲੋਕ ਚੌਦਹ ਕੇ ਬਿਖੈ, ਜਗ ਜਾਪਈ ਜਿਹ ਜਾਪ। ਆਦ ਦੇਵ ਅਨਾਦ ਮੂਰਤ, ਥਾਪਿਓ ਸਭੈ ਜਿਹ ਥਾਪ। ਪਰਮ ਰੂਪ ਪੁਨੀਤ ਮੂਰਤ, ਪੂਰਨ, ਪੂਰਨ ਬੋਲਣਾ ਦਲੈਂਕ, ਪੂਰਨ ਪੁਰਖ ਅਪਾਰ। ਸਰਬ ਵਿਸਵ। ਇਸ ਪਾਠ ਨੂੰ ਗੁਰੂ ਪਿਆਰਿਓ ਸੱਸੇ ਦੇ ਪੈਰ 'ਚ ਵਾਵਾ ਆਇਆ ਹੈ, ਸਰਬ ਵਿਸਵ, ਸੱਸੇ ਨੂੰ ਔਂਕੜ ਅਤੇ ਐੜਾ ਲਾ ਕੇ ਪਾਠ ਕਰਨਾ ਹੈ। ਵਿਸਵ, ਜਦੋਂ ਅਸੀਂ ਵਿਸਵ ਬੋਲਾਂਗੇ ਤੇ ਵਾਵੇ ਦੀ ਆਵਾਜ਼ ਆਪਣੇ ਆਪ ਹੀ ਨਿਕਲ ਜਾਵੇਗੀ। ਸੁਣ ਕੇ ਦੇਖੋ, ਸਰਬ ਵਿਸਵ, ਸਰਬ ਵਿਸਵ। ਕਈ ਆਪਣੇ ਸਿੰਘ ਬਿਸਵ ਵਾਵਾ ਪੂਰਾ ਨਾਲ ਲਾ ਕੇ ਬੋਲ ਦਿੰਦੇ ਆ ਬਿਸਵ, ਉਹ ਵੀ ਠੀਕ ਹੈ ਆਪਣੀ ਜਗ੍ਹਾ, ਕਿਸੇ ਦੀ ਕੋਈ ਦੂਸਰੀ ਨਹੀਂ। ਪਰ ਹੁਣ ਆਪ ਸਭ ਸੰਗਤਾਂ ਨੇ ਧਿਆਨ ਰੱਖਣਾ, ਸਰਬ ਵਿਸ਼ਵ, ਸੱਸੇ ਨੂੰ ਔਂਕੜ ਐੜਾ, ਸਰਬ ਵਿਸ਼ਵ ਰਚਿਓ ਸੁਯੰਭਵ, ਸੱਸੇ ਨੂੰ ਔਂਕੜ ਯਈਆ ਪੂਰਾ ਲੱਗਾ ਹੈ, ਈੜੀ ਸਿਹਾਰੀ ਆਣਾ ਹੁਣ, ਈੜੀ ਸਿਹਾਰੀ ਐੜੇ ਟਿੱਪੀ ਭੱਬਾ ਤੇ ਵਾਵਾ, ਲਿਖਣਾ ਤਾਂ ਲਿਖ ਲਓ। ਸੱਸੇ ਔਂਕੜ, ਈੜੀ ਨੂੰ ਸਿਹਾਰੀ, ਐੜੇ ਟਿੱਪੀ, ਭੱਬਾ ਵਾਵਾ, ਪੂਰਾ ਯਈਆ ਹੈ। ਸੁਯੰਭਵ, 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 ਇਸ ਤਰੀਕੇ ਨਾਲ ਈੜੀ ਨੂੰ ਸਿਹਾਰੀ ਲੱਗ ਜਾਣੀ ਆ ਜੀ, ਐੜੇ ਟਿੱਪੀ ਲੱਗ ਜਾਣੀ ਆ, ਬਾਕੀ ਅੱਖਰ ਉਦਾਂ ਹੀ ਰਹਿਣੇ ਆ। ਸੁਯੰਭਵ ਗੜਨ ਭੰਜਨ ਹਾਰ, ਕਾਲਹੀਨ ਕਲਾ ਸੰਜੁਗਤ। ਇਸ ਪਾਠ ਨੂੰ ਸੰਜਗਤ ਨਹੀਂ ਕਰਨਾ, ਸੰਜੁਗਤ, ਸੰਜੁਗਤ, ਕਾਲਹੀਨ ਕਲਾ ਸੰਜੁਗਤ, ਸੰਜੁਗਤ ਕਹਿ ਕੇ ਵਿਸ਼ਰਾਮ ਹੈ ਜੀ। ਅਕਾਲ ਪੁਰਖ ਆਦੇਸ਼, ਧਰਮ ਧਾਮ ਸੋ ਭਰਮ ਰਹਿਤ, ਧਰਮ ਧਾਮ ਸੋ ਭਰਮ, ਸੱਸੇ ਔਂਕੜ ਸੋ ਭਰਮ ਰਹਿਤ। ਇਸ ਨੂੰ ਗੁਰੂ ਪਿਆਰਿਓ ਅਸੀਂ ਰਹਿਤ ਪੜ੍ਹਦੇ ਹਾਂ ਅਤੇ ਦੋ ਤਰੀਕੇ ਨਾਲ ਪਾਠ ਹੁੰਦਾ, ਇੱਕ ਹੈ ਇਕੱਲਾ ਰਹਤ, ਧਰਮ ਧਾਮ ਸੋ ਭਰਮ ਰਹਤ, ਅਭੂਤ ਅਲਖ ਅਭੇਸ, ਅੰਗ ਰਾਗ ਨਾ ਰੰਗ ਜਾ ਕਹੈ, ਜਾ ਕਹੈ, ਜਾ ਕਹੈ ਉੱਤੇ ਵਿਸ਼ਰਾਮ ਹੈ। ਜਾਤ ਪਾਤ ਨਾ ਨਾਮ, ਗਰਭ ਗੰਜਨ ਦੁਸ਼ਟ ਭੰਜਨ, ਮੁਕਤ ਦਾਇਕ ਕਾਮ।
ਆਪ ਰੂਪ ਅਮੀਕ ਅਨ ਉਸਤਤ, ਉਸਤਤ ਕਹਿ ਕੇ ਵਿਸ਼ਰਾਮ ਹੈ। ਆਪ ਰੂਪ ਅਮੀਕ ਅਨ ਉਸਤਤ ਏਕ ਪੁਰਖ ਅਵਧੂਤ, ਇਸ ਦਾ ਧਿਆਨ ਰੱਖਣਾ, ਹਿੰਦੀ ਦੇ ਸ਼ਬਦ ਹੈ, ਅਵਧੂਤ ਪਾਠ ਕਰਨਾ ਹੈ। ਗਰਵ ਗੰਜਨ ਸਰਬ ਭੰਜਨ ਆਦ ਰੂਪ ਅਸੂਤ, ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ, ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਿਪਾਰ। ਹੁਣ ਦੋਏ ਸਿਹਾਰੀਆਂ ਬੋਲਣੀਆਂ ਸੀ, ਰਾਰੇ ਨੂੰ ਵੀ ਸਿਹਾਰੀ ਲੱਗ ਜਾਣੀ ਹੈ ਕਿਉਂਕਿ ਪੱਪੇ ਨੂੰ ਲੱਗੀ ਆ ਤਾਂ ਲੱਗਣੀ ਰਾਰੇ ਨੂੰ। ਤੱਤੇ ਦੀ ਸਿਹਾਰੀ ਤੱਤੇ ਨੂੰ ਹੀ ਰਹਿਣੀ ਆ, ਉਹ ਨਹੀਂ ਆਣੀ ਰਾਰੇ ਦੇ ਕੋਲ। ਪ੍ਰਤਿਪਾਰ, ਪ੍ਰਤਿਪਾਰ, ਇਹਨੂੰ ਫਿਰ ਜਲਦੀ ਨਾਲ ਪਾਠ ਕਰਨਾ। ਸਰਬ ਕੋ ਪ੍ਰਤਿਪਾਰ, ਪੱਪਾ ਰਾਰੇ ਨੂੰ ਸਿਹਾਰੀ, ਤੱਤੇ ਨੂੰ ਸਿਹਾਰੀ, ਸਰਬ ਕੋ ਪ੍ਰਤਿਪਾਰ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ, ਸਰਬ ਸ਼ਾਸਤਰ ਨਾ ਜਾਣਹੀ। ਸ਼ਾਸਤਰ ਪਾਠ ਇਕੱਠਾ ਬੋਲਣਾ ਜਲਦੀ ਨਾਲ। ਸਰਬ ਸ਼ਾਸਤਰ ਨਾ ਜਾਣਹੀ ਜਹ ਰੂਪ ਰੰਗ ਅਰ ਰੇਖ, ਪਰਮ ਵੇਦ ਪੁਰਾਨ ਜਾ ਕਹੇ, ਜਾ ਕਹੇ, ਕੱਕਾ ਹਾਹੇ ਨੂੰ ਸਿਹਾਰੀ ਕਹੇ, ਜਾ ਕਹੇ, ਜਾ ਕਹੇ। ਹੁਣ ਜਲਦੀ ਨਾਲ ਪਾਠ ਕਰਨਾ ਸੀ। ਪਰਮ ਵੇਦ ਪੁਰਾਨ ਜਾ ਕਹੇ, ਜਾ ਕਹੇ। ਨੇਤ ਭਾਖਤ ਨਿਤ ਕੋਟ ਸਿਮਰਿਤ। ਹੁਣ ਉੱਪਰ ਟਿੱਪੀ ਲੱਗੀ ਹੈ ਸਿਮਰਿਤ ਦੇ, ਹੁਣ ਟਿੱਪੀ ਦੀ ਆਵਾਜ਼ ਆਣੀ ਚਾਹੀਦੀ ਹੈ। ਸਿਮਰਿਤ, ਸਿਮਰਿਤ, ਇਸ ਤਰੀਕੇ ਕੋਟ ਸਿਮਰਿਤ ਪੁਰਾਨ ਸ਼ਾਸਤਰ, ਸ਼ਾਸਤਰ ਕਹਿ ਕੇ ਵਿਸ਼ਰਾਮ ਹੈ ਜੀ। ਨਾ ਆਵਹੀ ਬਹੁ ਚਿਤ। ਸਮੇਂ ਦੀ ਸਮਾਪਤੀ ਹੈ ਗੁਰੂ ਪਿਆਰਿਓ। ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ। ਸਭ ਸੰਗਤਾਂ ਨੇ ਛਿਆਸੀ ਪੌੜੀਆਂ ਦੀ ਸੰਥਿਆ ਸਰਵਣ ਕੀਤੀ ਹੈ। ਵੱਧ ਤੋਂ ਵੱਧ ਘਰੇ ਜਾ ਕੇ ਜਿੰਨਾ ਅਭਿਆਸ ਕਰ ਹੁੰਦਾ ਹੈ, ਵਾਰ-ਵਾਰ ਸ਼ਬਦਾਂ ਨੂੰ ਪੜ੍ਹੋ, ਚੰਗੀ ਤਰ੍ਹਾਂ ਸਾਨੂੰ ਚੇਤੇ ਹੋ ਜਾਣ ਤੇ ਗੁਰੂ ਪਿਆਰਿਓ ਤਾਂ ਕਿ ਸਤਿਗੁਰੂ ਜੀ ਸਾਡੇ ਤੇ ਅਪਾਰ ਕਿਰਪਾ ਕਰਨ। ਵੱਧ ਤੋਂ ਵੱਧ ਅਸੀਂ ਇਸ ਲੋਕ ਪਰਲੋਕ ਦੇ ਵਿੱਚ ਲਾਹੇ ਲੈ ਸਕੀਏ ਜੀ। ਹੋਈਆਂ ਬੇਅੰਤ ਗਲਤੀਆਂ ਗੁਰੂ ਸਾਹਿਬ ਅਤੇ ਗੁਰੂ ਸਾਹਿਬ ਜੀ ਦੀ ਸੰਗਤ ਬਖਸ਼ਣਹਾਰ ਹੈ ਜੀ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ।